ਦਿਓ ਤਾਲੀਆਂ। ਹੁਣ ਮੈਂ ਜਦੋਂ ਵੀ ਐਮਐਲਏ ਬਣਿਆ, ਤੱਕੜੀ ਤੋਂ ਬਣੂੰਗਾ।
ਸਹੀ ਗੱਲ ਹੈ ਭੋਟੂ ਸ਼ਾਹ। ਆ ਵੈਸੇ ਮੈਨੂੰ ਕਮਜ਼ੋਰ ਬਹੁਤ ਲੱਗਦਾ ਤੂੰ।
ਮੈਂ ਕੁੜੀਏ ਪਿੱਛੇ ਜੇ ਬਿਮਾਰ ਹੋ ਗਿਆ।
ਅੱਛਾ, ਬਿਮਾਰ ਹੋ ਗਿਆ।
ਜਦ ਮੈਂ ਬਿਮਾਰ ਹੋ ਗਿਆ, ਘਰ ਦੇ ਕਦੀ ਮੰਜਾ ਚੁੱਕਣ civil hospital, ਕਦੇ ਮੇਰਾ ਮੰਜਾ ਚੁੱਕਣ ਪਿੰਮਸ ਹਸਪੀਟਲ, ਕਦੇ ਮੇਰਾ ਮੰਜਾ ਚੁੱਕਣ ਪੀਜੀਆਈ।
civil hospital, ਪਿੰਮਸ ਹਸਪੀਟਲ, ਪੀਜੀਆਈ ਜਾ ਕੇ ਆਰਾਮ ਆ ਗਿਆ?
ਆਰਾਮ ਸੁਆਹ ਹੋਣਾ, ਮੈਂ ਤਾਂ ਘਰੇ ਪਿਆ ਸੀ, ਕੱਲਾ ਮੰਜਾ ਚੁੱਕ ਕੇ ਫਿਰਦੇ ਰਹੇ।
ਉਹ ਭੋਟੂ ਸ਼ਾਹ, ਹੁਣ ਜਦੋਂ ਬਿਮਾਰ ਹੋਇਆ ਨਾ, ਤੈਨੂੰ ਪੀਜੀਆਈ ਜਾਣ ਦੀ ਲੋੜ ਨਹੀਂ।
ਹੂੰ। ਕਿਉਂ?
ਬਠਿੰਡੇ ਵਿੱਚ ਹੀ ਆਪਣੇ ਏਮਜ਼ ਹਸਪੀਟਲ ਖੁੱਲ ਗਿਆ ਆ।
ਇਹ ਵੀ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਉਪਰਾਲਾ ਹੈ। ਜ਼ੋਰਦਾਰ ਤਾਲੀਆਂ ਵਜਾ ਦਿਓ, ਕਿਸੇ ਨੂੰ ਜਾਣ ਦੀ ਲੋੜ ਨਹੀਂ ਚੰਡੀਗੜ੍ਹ। ਮੈਂ ਇਸੇ ਕਰਕੇ ਕਹਿੰਦਾ ਵੀ ਜੇ ਮੈਂ ਕੰਮ ਦੱਸਣ ਲੱਗਿਆ ਤੇ ਦੱਸ ਨਹੀਂ ਸਕਾਂਗਾ ਜੋ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਨਾ ਕਿਸੇ ਹੋਰ ਸਰਕਾਰ ਨੇ ਕਰਨਾ ਹੈ, ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ। ਇਸ ਕਰਕੇ ਆਪਣੀ ਸਰਕਾਰ ਨੂੰ ਮਜ਼ਬੂਤ ਕਰੋ, ਇੱਕ ਤਰੀਕ ਨੂੰ ਤੱਕੜੀ ਦਾ ਬਟਨ ਦਬਾਓ ਤੇ ਬੀਬਾ ਜੀ ਨੂੰ ਫਿਰ ਮੁੜ ਕੇ ਲੈ ਕੇ ਆਓ। ਆ ਬੀਬਾ।
ਮੇਰੇ ਭੋਟੂ ਸ਼ਾਹ, ਤੂੰ ਜੰਮਿਆ ਕਦੋਂ ਆ?
ਮੈਂ ਕੁੜੀਏ ਜਦ ਜੰਮਿਆ, ਸਾਰਾ ਮੁਹੱਲਾ ਸਾਡੇ ਘਰਦਿਆਂ ਨਾਲ ਲੜਨ ਆ ਗਿਆ।
ਤੂੰ ਜਦੋਂ ਜੰਮਿਆ, ਨਾ ਘਰਦਿਆਂ ਨਾਲ ਕਿਉਂ ਲੜਨ ਆ ਗਿਆ?
ਕਹਿੰਦੇ ਤੁਹਾਡੇ ਘਰ ਦਾ ਕਦੇ ਦਹੀਂ ਨਹੀਂ ਜੰਮਿਆ, ਭੋਟੂ ਸ਼ਾਹ ਕਿੱਥੋਂ ਜੰਮ ਪਿਆ?